ਸੋ Waheguru ਜੀਓ, ਅੱਜ ਦੀ ਵਿਚਾਰ ਜੋ ਕਰਨੀ ਹੈ, ਉਹ ਵਿਚਾਰ ਸੁਣ ਕੇ ਕਿਤੇ ਦਾਸ ਨੂੰ ਐਸਾ ਨਾ ਸਮਝ ਲੈਣਾ ਕਿ ਇਹ ਨੈਗੇਟਿਵ ਸੋਚ ਜਾਂ ਨਕਾਰਾਤਮਕ ਸੋਚ ਦੀ ਗੱਲ ਕਰ ਰਿਹਾ। ਸਹਿ ਸੁਭਾਅ ਹੀ ਮਨ 'ਚ ਵਿਚਾਰ ਆਈ ਜੋ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਬਹੁਤ ਹੀ ਮਹਾਂਪੁਰਖ ਹੋਏ ਨੇ, ਉਹਨਾਂ ਦਾ ਇੱਕ ਬਚਨ ਆ ਭਈ ਸੰਸਾਰ ਜਿਹੜਾ ਵਾ ਉਹ ਇਹੋ ਇਹੋ ਜਿਹੇ ਪਜਾ- ਪਦਾਰਥ ਛਕ ਕੇ, ਉਹਨਾਂ ਦਾ ਬਚਨ ਆ ਵੀ ਮਲ ਤੇ ਭੱਖ ਖਾ ਖਾ ਕੇ ਸੰਸਾਰ ਜਿਹੜਾ ਨਾ ਇਹ ਨਰਕਾਂ ਨੂੰ ਤੁਰਿਆ ਜਾ ਰਿਹਾ। ਭਾਵ ਕਿ ਵੈਸ਼ਨੂੰ ਬਿਰਤੀ ਨਹੀਂ ਰੱਖਦੇ। ਚਲੋ ਹਰ ਇੱਕ ਦੀ ਆਪੋ ਆਪਣੀ ਸੋਚ। ਉਹਨਾਂ ਦਾ ਬਚਨ ਹੈ ਵੀ ਸੰਸਾਰ ਮਲ ਭੱਖ ਖਾ ਖਾ ਕੇ ਨਰਕਾਂ ਨੂੰ ਤੁਰਿਆ ਜਾ ਰਿਹਾ, ਤੇ ਭਈ ਇਸ ਦਾ ਜੋ ਜੁੰਮਾ ਵਾ ਉਹ ਸਾਧੂ ਸੰਤਾਂ ਨੂੰ ਤੇ ਕਥਾਵਾਚਕਾਂ ਪ੍ਰਚਾਰਕਾਂ ਨੂੰ ਲੱਗਦਾ, ਜੋ ਇਸ ਚੀਜ਼ ਦਾ ਪ੍ਰਚਾਰ ਨਹੀਂ ਕਰਦੇ। ਪ੍ਰਚਾਰ ਕਰਨਾ ਚਾਹੀਦਾ, ਅੱਗੇ ਕੋਈ ਮੰਨਦਾ ਨਹੀਂ ਮੰਨਦਾ, ਹਰ ਇੱਕ ਦੀ ਆਪਣੀ ਇੱਛਾ। ਸੋ ਇਹ ਵੀ ਅਸੀਂ ਵੇਖਦੇ ਹਾਂ ਪੁਰਾਣੀਆਂ ਵੀਡੀਓ ਦੇ ਵਿੱਚ ਕਿ ਤਕਰੀਬਨ ਚਾਲੀ ਕੁ ਸਾਲ ਪਹਿਲੋਂ ਨਾ ਜਦੋਂ ਕਿਤੇ ਕੋਈ ਕੀਰਤਨ ਦਰਬਾਰਾਂ ਦੀ ਜਾਂ ਕੋਈ ਧਾਰਮਿਕ ਸਮਾਗਮ, ਕੋਈ ਪਬਲਿਕ ਸਮਾਗਮ ਹੁੰਦੇ ਸੀ, ਉਹਦੇ ਵਿੱਚ ਵੇਖੀਦਾ ਕਿ ਪਗੜੀ ਧਾਰੀ ਜੋ ਗੁਰਮੁਖ ਆ ਉਹ ਬਹੁਤ ਹੁੰਦੇ ਸਨ, ਸਿੱਖ ਹੀ ਸਿੱਖ ਦਿਖਦੇ ਸਨ। ਸੋ ਅੱਜ ਦੇ ਸਮੇਂ ਦੇ ਵਿੱਚ ਚਾਹੇ ਧੂੰਆਂ ਧਾਰ ਪ੍ਰਚਾਰ ਹੋ ਰਿਹਾ, ਹਰ ਸਥਾਨ ਗੁਰਦੁਆਰਾ ਸਾਹਿਬ ਕੀਰਤਨ ਦਰਬਾਰ ਹੋ ਰਿਹਾ, ਜੋ ਇੱਕ ਬਹੁਤ ਵਧੀਆ ਤੇ ਵੱਡੀ ਗੱਲ ਆ, ਪਰ ਜਦੋਂ ਸਿੱਖੀ ਵੱਲ ਨਿਗਾਹ ਮਾਰਦੇ ਆ ਤਾਂ ਕਿਤੇ ਨਾ ਕਿਤੇ ਨਿਗਾਰ ਆਇਆ ਜਾਪਦਾ। ਆਪੋ ਆਪਣੀ ਸੋਚ ਹਰ ਇੱਕ ਦੀ, ਜੋ ਦਾਸ ਨੇ ਵੇਖਿਆ ਉਹ ਗੱਲ ਕਰ ਰਿਹਾ। ਸੋ ਕੀ ਕਾਰਨ ਹੈ ਕਿ ਪਹਿਲੋਂ ਕੋਈ ਜਦੋਂ ਕੋਈ ਸਾਧੂ ਸੰਤ, ਕੋਈ ਗੁਰਮੁਖ ਸਹਿ ਸੁਭਾਅ ਕਿਸੇ ਨੂੰ ਬਚਨ ਕਰ ਦਿੰਦਾ ਸੀ ਭਈ ਸਿਮਰਨ ਕਰੋ, ਜਾਂ ਕਹਿ ਦਿੰਦਾ ਸੀ ਵੀ ਸੁਖਮਨੀ ਸਾਹਿਬ ਦਾ ਵੀ ਪਾਠ ਕਰ ਲਓ, ਸੋ ਉਹ ਵਿਅਕਤੀ ਜਿਸ ਨੇ ਗੱਲ ਸੁਣੀ ਉਹ ਕਰਨ ਲੱਗ ਪੈਂਦਾ ਸੀ, ਕਰਨ ਲੱਗ ਜਾਂਦਾ ਸੀ। ਕਹਿਣ ਦਾ ਭਾਵ ਕਿ ਉਹ ਆਪ ਗੁਰਮੁਖ ਜਾਂ ਸਾਧੂ ਸੰਤ ਕਰਦੇ ਸਨ ਬੰਦਗੀ, ਉਹਨਾਂ ਦੇ ਬੋਲਾਂ ਵਿੱਚ ਸੱਤ ਸੀ, ਸੱਤ ਆ ਜਾਂਦਾ ਸੀ ਤੇ ਉਹ ਬੋਲ ਸੱਚ ਹੋ ਜਾਂਦੇ ਸਨ, ਬੰਦਾ ਪਾਠ ਕਰਨ ਲੱਗ ਜਾਂਦਾ ਸੀ। ਹੁਣ ਅਸੀਂ ਕਹੀ ਜਾਂਦੇ ਹਾਂ ਸਿਮਰਨ ਕਰੋ, ਸਿਮਰਨ ਕਰੋ, ਬਾਣੀ ਪੜ੍ਹੋ, ਪਰ ਉਸ ਲੈਵਲ ਤੇ ਜੋ ਸੰਗਤਾਂ ਉਹ ਬਾਣੀ ਤੇ ਸਿਮਰਨ ਨਹੀਂ ਕਰਦੀਆਂ। ਸੋ ਕਹਿਣ ਦਾ ਭਾਵ ਹੈ ਕਿ ਆਪ ਜਿਹੜਾ ਜੀਵ ਜੁੜਿਆ ਪਰਮੇਸ਼ਰ ਦੇ ਨਾਲ ਉਹ ਹੀ ਕਰ ਸਕਦਾ ਸੀ। ਅਗਲੀ ਵਿਚਾਰ ਇਹ ਵੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਇੱਥੇ ਵੀ ਬਾਹਰਲੇ ਦੇਸ਼ਾਂ ਦੇ ਵਿੱਚ, ਪੰਜਾਬ 'ਚ ਵੀ ਬਹੁਤ ਸੋਹਣੇ ਸਵਾਦਿਸ਼ਟ ਪ੍ਰੋ ਜੋ ਭੋਜਨ ਨੇ, ਜੋ ਉੱਥੇ ਪ੍ਰਸ਼ਾਦ ਬਣਦਾ, ਲੰਗਰ ਬਣਦੇ ਨੇ, ਬਹੁਤ ਤਰ੍ਹਾਂ ਦੀ ਵਰਾਇਟੀ ਹੁੰਦੀ, ਜੋ ਕਿ ਬਹੁਤ ਹੀ ਸਲਾਹੁਣਯੋਗ ਵਧੀਆ ਗੱਲ ਆ। ਬੜੇ ਪਿਆਰ ਦੇ ਨਾਲ ਸੰਗਤਾਂ ਬਣਾਉਂਦੀਆਂ ਅਤੇ ਛਕਦੀਆਂ। ਪਰ ਨਾਲ guru ਦੇ ਸ਼ਬਦ ਦਾ ਜੋ ਲੰਗਰ ਆ ਨਾ, ਸ਼ਬਦ ਦਾ ਜੋ ਲੰਗਰ ਚੱਲਣਾ ਸੀ, ਲੰਗਰ ਚੱਲੇ ਗੁਰ ਸ਼ਬਦ ਦਾ, ਸੋ guru ਦੇ ਜੋ ਸ਼ਬਦ ਦਾ ਲੰਗਰ ਚੱਲਣਾ ਸੀ ਉਹ ਵੀ ਭਈ ਚੱਲਣਾ ਚਾਹੀਦਾ ਸੀ। ਗੁਰਸਿੱਖ ਇੱਕ ਦੂਜੇ ਨੂੰ ਮਿਲਦੇ ਸੀ ਤੇ ਫਤਿਹ ਬੁਲਾਉਂਦੇ ਸੀ, ਐਂ ਜਾਪਦਾ ਸੀ ਵੀ ਮੇਰੇ guru ਦਾ ਇਹਦੇ ਵਿੱਚ ਵਾਸਾ, ਜੱਫੀ ਪਾ ਕੇ ਮਿਲਣਾ, ਫਤਿਹ ਬੁਲਾਉਣੀ। ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਮਨ 'ਚ ਵਿਚਾਰ ਆਈਆਂ ਭਈ ਇਹ ਵੀ ਚੀਜ਼ ਹੋਣੀ ਚਾਹੀਦੀ। ਜਦੋਂ ਹੁਣ ਅਸੀਂ ਕਿਸੇ ਗੁਰਸਿੱਖ ਨੂੰ ਮਿਲਦੇ ਹਾਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹਨਾਂ ਨੂੰ ਹਾਲ ਚਾਲ ਪੁੱਛੀਦਾ ਤੇ ਉਹ ਆਂਹਦਾ ਜੀ ਮੈਂ ਤੇ ਫਲਾਣੇ ਡੇਰੇ ਜਾਂਦਾ ਵਾਂ, ਬੜੀ ਕਿਰਪਾ ਉੱਥੇ ਮਹਾਰਾਜ ਦੀ। ਸੋ ਕਈ ਵਾਰੀ ਮਨ 'ਚ ਭਾਵ ਆ ਜਾਂਦਾ ਕਿ ਪਹਿਲੋਂ ਅਸੀਂ ਜਦੋਂ ਚਾਲੀ ਸਾਲ ਪਹਿਲਾਂ ਮਿਲਦੇ ਹੁੰਦੇ ਸਾਂ, ਉਦੋਂ ਇਹੋ ਹੀ ਸੁਣਦੇ ਹੁੰਦੇ ਸਾਂ ਕਿ ਮਹਾਰਾਜ ਦੇ ਘਰ ਗਏ, ਹਰਿਮੰਦਰ ਸਾਹਿਬ ਗਏ, ਬੜੀ ਕਿਰਪਾ Waheguru ਦੀ। ਹੁਣ ਵੀ ਹੈਗੇ ਨੇ ਤੇ ਜੋ ਡੇਰਿਆਂ ਦੀ ਗੱਲ ਕਰਦੇ ਨੇ ਪਈ ਉਹ ਵੀ ਦੇਖੋ ਠੀਕ ਹੈ, ਉੱਥੇ ਵੀ ਮ- ਮਹਾਰਾਜ ਦੇ ਨਾਮ ਬਾਣੀ ਦਾ ਪ੍ਰਚਾਰ ਹੁੰਦਾ, ਪਰ ਫਰਕ ਇੱਥੇ ਆ ਵੀ ਜਦੋਂ ਸਿੱਖ ਹੀ ਚਾਹੁੰਦਾ ਵੀ ਮੈਂ guru ਦੇ ਨਾਲ ਗੁਰਬਾਣੀ ਨਾਲ ਨਹੀਂ ਜੁੜਨਾ, ਸਰੀਰ ਦੇ ਨਾਲ ਜੁੜਨਾ, ਤੇ ਫਿਰ ਕੋਈ ਕਰ ਵੀ ਕੀ ਸਕਦਾ। ਉਹ ਝੋਲੀਆਂ ਤੇ guru ਸ਼ਬਦ ਦੇ ਨਾਲ ਹੀ ਭਰਨੀਆਂ ਸੀ, ਗੁਰਬਾਣੀ ਨੂੰ ਪੜ੍ਹ ਕੇ ਹੀ ਭਰਨੀਆਂ ਸੀ। ਸੋ ਇਹ ਕੋਈ ਸਮੇਂ ਦੀ ਗੱਲ ਲਾ ਲਓ, ਕਿਸੇ ਦਾ ਕੋਈ ਦੋਸ਼ ਨਹੀਂ, ਕਿਸੇ ਦੀ ਕੋਈ ਸਲਾਹਨਾ ਨਹੀਂ, ਇਹ ਜੋ ਸਮਾਂ ਵਰਤ ਰਿਹਾ ਕੋਸ਼ਿਸ਼ ਕਰਨੀ ਚਾਹੀਦੀ ਆ ਭਈ ਜਿਹੜੇ ਵੀ ਗੁਰਮੁਖ ਸਾਧੂ ਸੰਤ ਉਹ ਸੰਗਤ ਜਿੰਨਾ ਕੋਲ ਜਾਂਦੀ ਆ ਭਈ ਉਹ ਪਰਮੇਸ਼ਰ ਦੀ ਗੱਲ ਕਰਦੇ ਆ ਔਰ ਇਹ ਕਹਿੰਦੇ ਆ ਵੀ ਉਹ ਤੋਂ ਵੱਡਾ ਕੋਈ ਨਹੀਂ, ਅਸੀਂ ਤਾਂ ਇੱਕ ਸਾਧਨ ਆ, ਅਸੀਂ ਇੱਕ ਸਾਧਨ ਆ, ਪ੍ਰਚਾਰ ਕਰ ਰਹੇ ਹਾਂ ਭਈ ਉਹਨਾਂ ਦੇ ਜ਼ਰੂਰ ਚਰਨ ਧੂੜ। ਗੁਰਬਾਣੀ 'ਚ ਮਹਾਰਾਜ ਨੇ ਲਿਖਿਆ ਵੀ ਐਸੇ ਸੰਤਾਂ ਦੀ, ਐਸੇ ਸੰਗਤ ਦੀ ਚਰਨ ਧੂੜ ਮਿਲ ਜਾਵੇ ਨਾ ਤੇ ਜ਼ਰੂਰ ਸਾਨੂੰ ਮਸਤਕ ਤੇ ਲਾ ਕੇ ਤੇ ਆਪਣੇ ਆਪ ਨੂੰ ਪਵਿੱਤਰ ਕਰ ਲੈਣਾ ਚਾਹੀਦਾ। ਸੋ ਦਾਸ ਵੀ ਐਸੇ ਸਾਧੂ ਸੰਤਾਂ ਦੀ ਧੂੜ ਲੋਚਦਾ, ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹੋ ਜਿਹੇ ਪਿਆਰਿਆਂ ਦੀ ਧੂੜ ਬਖਸ਼ੀ ਜੋ ਮਹਾਰਾਜ ਦੀ ਗੱਲ ਸੁ- ਸੁਣ ਕੇ ਸਾਨੂੰ ਸੁਣਾ ਕੇ ਵੀ ਪ੍ਰੇਰਨਾ ਕਰਦੇ ਆ ਵੀ guru ਦੇ ਨਾਲ ਜੁੜੋ, guru ਨਾਨਕ ਸੱਚੇ ਪਾਤਸ਼ਾਹ ਦੇ ਦਰ ਦੇ ਨਾਲ ਜੁੜੋ, ਹਰਿਮੰਦਰ ਸਾਹਿਬ ਜਾਓ, ਤੇ ਉਹਨਾਂ ਦੀ ਦਾਸ ਵੀ ਕਾਮਨਾ ਕਰਦਾ ਵੀ ਉਹਨਾਂ ਦੀ ਚਰਨ ਧੂੜ ਮਿਲੇ। ਸੋ ਸਹਿਜ ਸੁਭਾਅ ਮਨ 'ਚ ਇਹ ਵਿਚਾਰ ਆ ਜਾਂਦਾ ਕਈ ਵਾਰੀ, ਅੱਛਾ ਹੋਵੇ ਨਾ ਅੱਛਾ ਹੋਵੇ, ਤੇ ਜੇ ਕੋਈ ਵਿਚਾਰ ਐਸੀ ਲੱਗੀ ਹੋਵੇ ਜੋ ਠੀਕ ਨਾ ਹੋਵੇ ਤੇ ਮਾਫ ਕਰ ਦੇਣਾ ਜੀ, ਭੁੱਲਾਂ ਚੁੱਕਾਂ ਦੀ ਮਾਫੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।